ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਲਓ ਜੀ, ਕੀ ਅਪਡੇਟ ਆ ਖਬਰਾਂ ਦੀ ਪੰਜਾਬ ਤੋਂ, ਭਾਰਤ ਦੇ ਅੰਦਰੋਂ, ਸਾਰੀਆਂ ਖਬਰਾਂ ਆਪਣਾ ਕਵਰ ਕਰਾਂਗੇ ਜੀ।
ਭੁਪਿੰਦਰ, ਸਭ ਤੋਂ ਪਹਿਲਾਂ ਤਾਂ ਗੱਲ ਉਹੀ ਕਰਾਂਗੇ ਕਿ ਜਿਹੜੀ social media influencer Kamal Kaur ਦੇ ਨਾਮ ਦੀ ਜਿਹੜੀ ਲੇਡੀ ਸੀਗੀ, ਉਸ ਦੇ ਵਿੱਚ ਅਸੀਂ ਕੱਲ ਵੀ ਇਹਦਾ ਜ਼ਿਕਰ ਕੀਤਾ ਸੀਗਾ ਕਿ ਕਿਵੇਂ ਉਸ ਨੇ ਕੀ ਸੁਸਾਈਡ ਕਰ ਲਈ ਹੈ ਜਾਂ ਕੀ ਕਤਲ ਹੋਇਆ, ਤਾਂ ਹੁਣ ਉਸ ਤੋਂ ਪਰਦਾ ਚੁੱਕਿਆ ਗਿਆ। Amritpal Singh Mehron ਇੱਕ ਨਿਹੰਗ ਸਿੰਘ ਨੇ ਤੇ ਉਸ ਮਾਮਲੇ ਦੇ ਵਿੱਚ ਉਹਨਾਂ ਨੇ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲੈ ਲਈ ਹੈ। ਦੂਜੇ ਪਾਸੇ ਦੋ ਨਿਹੰਗ ਸਿੰਘ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਏ ਗਏ ਨੇ। ਹਾਲਾਂਕਿ ਨੌਜਵਾਨ ਨੇ ਦੋਵੇਂ, ਇੱਕ ਤਰਨਤਾਰਨ ਜ਼ਿਲ੍ਹੇ ਦੇ ਨਾਲ ਹਰੀਕੇ ਦੇ ਨਾਲ ਸੰਬੰਧ ਰੱਖਦਾ, ਦੂਜਾ ਮੋਗੇ ਦੇ ਨਾਲ ਸੰਬੰਧ ਰੱਖਦਾ। ਇੱਕ ਦੀ ਉਮਰ 21 ਸਾਲ ਹੈ, ਦੂਜੇ ਦੀ ਉਮਰ 29 ਸਾਲ ਹੈ। ਇੱਕ ਦਾ ਨਾਮ ਜਸਪ੍ਰੀਤ ਹੈ, ਦੂਜੇ ਦਾ ਜਿਹੜਾ ਇਹ ਇੱਕ ਹੋਰ ਮੁੰਡਾ ਜਿਹੜਾ ਸਾਹਮਣੇ ਆਇਆ ਇਸ ਦੇ ਵਿੱਚ। ਤੇ ਗੱਲ ਇਹ ਹੈਗੀ ਹੈ ਕਿ ਉਹ ਜਿਹੜੀ ਲੇਡੀ ਸੀਗੀ, ਔਰਤ ਸੀਗੀ, ਜਿਵੇਂ ਅਸੀਂ ਕੱਲ ਵੀ ਦੱਸਿਆ ਸੀ ਕਿ ਉਹ ਬਿਹਾਰ ਤੋਂ ਸੰਬੰਧਿਤ ਸੀਗੀ ਤੇ ਉਹ ਉਸਦਾ ਪਰਿਵਾਰ ਇੱਥੇ ਮਾਈਗ੍ਰੇਟ ਹੋ ਗਿਆ ਤੇ ਪਰਿਵਾਰ ਇੱਥੇ ਰਹਿਣ ਲੱਗ ਗਿਆ। ਉਸ ਤੋਂ ਬਾਅਦ ਉਹਨੇ ਆਪਣੀ ਆਈਡੀ ਚੇਂਜ ਕੀਤੀ, ਆਪਣੀ ਆਇਡੈਂਟੀਟੀ ਚੇਂਜ ਕੀਤੀ ਤੇ Kamal Kaur ਦੇ ਨਾਮ ਦੀ ਇੱਕ ਇੰਸਟਾ ਤੇ ਅਕਾਊਂਟ ਬਣਾਇਆ ਤੇ ਉਸਦੇ ਕਰੀਬ ਕਰੀਬ 4 ਲੱਖ ਸਬਸਕ੍ਰਾਈਬਰ ਸੀਗੇ, ਫਾਲੋਅਰਸ ਸੀਗੇ ਇੰਸਟਾ ਦੇ ਉੱਤੇ, ਤੇ ਉਹ ਅਸ਼ਲੀਲ ਕੰਟੈਂਟ ਜਿਹੜਾ ਉਹ ਪਾਉਂਦੀ ਸੀਗੀ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਉਹਨੂੰ ਪਹਿਲਾਂ ਵੀ ਕਿਹਾ ਗਿਆ ਸੀ, ਵਾਰਨਿੰਗ ਦਿੱਤੀ ਗਈ ਸੀ ਕਿ ਜਾਂ ਤਾਂ ਆਪਣਾ ਨਾਮ ਬਦਲ ਲਾ, ਪੰਜਾਬੀ ਵਾਲਾ ਨਾਂ ਰੱਖੋ, ਜਾਂ ਫਿਰ ਤੁਸੀਂ ਅਜਿਹਾ ਕੰਟੈਂਟ ਨਾ ਪਾਓ। ਤੇ ਉਹ ਉਹਨਾਂ ਨੇ ਉਸੇ ਤਰ੍ਹਾਂ ਉਹ ਕੰਟੈਂਟ ਪਾਉਂਦੀ ਰਹੀ, ਬਹੁਤ ਇਤਰਾਜ਼ਯੋਗ ਕੰਟੈਂਟ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਤੇ ਉਹਦੇ ਸਾਥੀਆਂ ਦੇ ਵੱਲੋਂ ਇੱਕ ਟਰੈਪ ਲਾਇਆ ਗਿਆ, ਉਹਨੂੰ ਬੁਲਾ ਲਿਆ ਗਿਆ ਬਠਿੰਡਾ ਤੇ ਕਿਹਾ ਗਿਆ ਕਿ ਅਸੀਂ ਤੇਰੇ ਤੋਂ ਕੁਝ ਗੱਡੀਆਂ ਦੀ ਪ੍ਰਮੋਸ਼ਨ ਕਰਵਾਉਣੀ ਹੈ ਤੇ ਤੁਸੀਂ ਬਠਿੰਡੇ ਆ ਜਾਓ, ਕਿਉਂਕਿ ਜਿੰਨੇ ਵੀ ਜਿਹੜੇ ਇਨਫਲੂਐਂਸਰਸ ਨੇ ਸੋਸ਼ਲ ਮੀਡੀਆ ਅੱਜ ਕੱਲ੍ਹ, ਇਹਨਾਂ ਨੂੰ ਜਿਹੜਾ ਮਤਲਬ ਤਰੀਕਾ ਹੈਗਾ ਇਹ ਰੈਵਨਿਊ ਦਾ ਕਹਿ ਲਈਏ, ਕਿਉਂਕਿ ਇੰਸਟਾ ਤੇ ਕੋਈ ਵੀਡੀਓਜ਼ ਦੇ ਪੈਸੇ ਨਹੀਂ ਮਿਲਦੇ, ਜਿਹੜੀ ਇੰਸਟਾ ਤੇ ਵਿਊਜ਼ ਆਉਂਦੇ ਨੇ ਉਸ ਦਾ ਕੋਈ ਪੈਸਾ ਨਹੀਂ ਹੁੰਦਾ, ਪਰ ਜਿਹੜੀ ਪ੍ਰਮੋਸ਼ਨਸ ਹੁੰਦੀਆਂ ਉਹਨੂੰ ਪੇਡ ਪ੍ਰਮੋਸ਼ਨਸ ਕਿਹਾ ਜਾਂਦਾ। ਇਹ ਪੇਡ ਪ੍ਰਮੋਸ਼ਨਸ ਕਰ ਦਿੰਦੇ ਨੇ ਤੇ ਉਸ ਦੇ ਇਵਜ਼ ਦੇ ਵਿੱਚ ਪੈਸੇ ਲੈਂਦੇ ਨੇ। ਪਹਿਲਾਂ ਇਹ ਆਪਣੇ ਫਾਲੋਅਰਸ ਬਣਾਉਂਦੇ ਨੇ, ਚਾਹੇ ਸਿੱਧੇ ਢੰਗ ਨਾਲ ਅਸਿੱਧੇ ਢੰਗ ਨਾਲ, ਸਹੀ ਵੀਡੀਓ ਗਲਤ ਵੀਡੀਓ ਪਾ ਕੇ ਛੇਤੀ ਮਸ਼ਹੂਰ ਹੋ ਕੇ ਫਿਰ ਉਹਨਾਂ ਨੂੰ ਲੱਗਦਾ ਕਿ ਸਾਨੂੰ ਹੁਣ ਐਡ ਮਿਲੂਗੀ। ਤਾਂ ਇਸੇ ਤਰ੍ਹਾਂ ਇੱਕ ਦੇ ਨਾਲ ਉਹਨੂੰ ਐਡ ਦੇ ਤੌਰ ਤੇ ਬੁਲਾਇਆ ਗਿਆ ਕਿ ਤੈਨੂੰ ਅਸੀਂ ਪੈਸੇ ਦੇਵਾਂਗੇ, 2000 ਰੁਪਏ ਅਕਾਊਂਟ 'ਚ ਵੀ ਪਵਾਤਾ, ਬਾਕੀ ਪੈਸੇ ਕਿਹਾ ਗਿਆ ਕਿ ਬਠਿੰਡੇ ਆ ਜਾਓ। ਇਹ ਜਿਹੜੀ ਲੇਡੀ ਹੈ Kamal Kaur, ਹਾਲਾਂਕਿ ਅਨਮੈਰਿਡ ਸੀਗੀ, ਇਹ ਚਲੇ ਜਾਂਦੀ ਹੈ, ਆਪਣੀ ਏਓਨ ਗੱਡੀ ਚੱਕਦੀ ਹੈ ਤੇ ਜਾਂਦੀ ਹੈ। ਰਾਹ ਦੇ ਵਿੱਚ ਦੂਜੇ ਪਾਸਿਓਂ ਦੋਵੇਂ ਮੁੰਡੇ ਜਿਹੜੇ ਨੇ ਉਹ ਨਿਮਰਤਜੀਤ ਇੱਕ ਮੁੰਡੇ ਦਾ ਨਾਮ ਹੈ, ਦੂਜੇ ਦਾ ਜਸਪ੍ਰੀਤ, ਦੋਵੇਂ ਆ ਜਾਂਦੇ ਨੇ, ਸਕਾਰਪੀਓ ਐਨ ਗੱਡੀ ਹੁੰਦੀ ਹੈ ਤੇ ਰਾਹ ਦੇ ਵਿੱਚ ਇਹਨੂੰ ਫਿਰ ਕਹਿੰਦੇ ਨੇ ਕਿ ਅਸੀਂ ਤੈਨੂੰ ਆਪ ਹੀ ਲੈ ਕੇ ਜਾਂਦੇ ਹਾਂ। ਤਾਂ ਇਹ 9 ਜੂਨ ਨੂੰ ਆਪਣੇ ਘਰ ਤੋਂ ਲੁਧਿਆਣੇ ਤੋਂ ਗਈ ਸੀ ਤੇ 9 ਅਤੇ 10 ਜੂਨ ਦੀ ਰਾਤ ਨੂੰ ਹੀ ਆਪਣੇ ਕਮਰ ਕਸੇ ਦੇ ਨਾਲ ਜਿਹੜਾ ਮੁੰਡਾ ਹੈ ਉਸ ਦਾ ਗਲ ਘੋਟ ਦਿੰਦਾ ਤੇ ਸਿੱਧੇ ਸਿੱਧੇ ਕਹਿ ਰਹੇ ਨੇ ਕਿ ਅਸੀਂ ਇਸ ਕਰਕੇ ਇਹਨੂੰ ਸਬਕ ਸਿਖਾਇਆ, ਸੋਧਾ ਲਾਇਆ ਕਿ ਇਹ ਗਲਤ ਕੰਟੈਂਟ, ਅਸ਼ਲੀਲ ਕੰਟੈਂਟ ਪਾ ਰਹੀ ਸੀ, ਅਸੀਂ ਇਹਨੂੰ ਵਰਜਿਆ ਵੀ ਸੀ।
ਪਰ ਅਜਿਹਾ ਨਹੀਂ ਹੋਇਆ, ਇਹ ਹਟੀ ਨਹੀਂ ਹੈਗੀ, ਵਲਗੈਰਿਟੀ ਫੈਲਾਉਂਦੀ ਰਹੀ, ਇਸ ਕਰਕੇ ਅਸੀਂ ਇਹਦਾ ਕਤਲ ਕਰਤਾ। ਤੇ ਅਮਨੀਤ ਕੌਂਡਲ ਜਿਹੜੇ ਬਠਿੰਡਾ ਦੇ ਐਸਐਸਪੀ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਦੋਵੇਂ ਮੁੰਡੇ ਜਿਹੜੇ ਨਿਮਰਤਜੀਤ ਸਿੰਘ ਹੈ ਤੇ ਦੂਜਾ ਮੁੰਡਾ ਜਸਪ੍ਰੀਤ ਸਿੰਘ ਹੈ, ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਉਹਨਾਂ ਦਾ ਰਿਮਾਂਡ ਲਿਆ ਜਾਊਗਾ, ਹੋਰ ਪੁੱਛਗਿੱਛ ਕੀਤੀ ਜਾਣੀ ਹੈ। ਗੱਡੀ ਬਰਾਮਦ ਹੋ ਗਈ ਹੈ, ਹੋਰ ਵੀ ਜਿਹੜਾ ਦੇਖਣਾ ਹੋਏਗਾ ਕੌਣ-ਕੌਣ ਇਨਵੋਲਵ ਸੀਗਾ, ਕਿਉਂਕਿ ਇੱਕ ਸੀਸੀਟੀਵੀ ਸਾਹਮਣੇ ਆ ਗਈ ਸੀ, ਸੀਸੀਟੀਵੀ ਤੋਂ ਪੁਲਿਸ ਨੂੰ ਕਲੂ ਮਿਲਿਆ, ਫਿਰ ਉਸ ਤੋਂ ਬਾਅਦ ਪਤਾ ਲੱਗਿਆ ਤੇ ਦੋਹਾਂ ਨੂੰ ਭੁੱਚੋਂ ਤੋਂ ਕਾਬੂ ਕਰ ਲਿਆ ਗਿਆ। ਤੇ ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਤੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਲਾਈਵ ਹੋ ਕੇ ਇਹ ਗੱਲ ਕਬੂਲੀ ਵੀ ਗਈ ਹੈ ਕਿ ਹੋਰ ਵੀ ਜਿਹੜੇ ਅਜਿਹੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ ਜਿਹੜੇ ਗਲਤ ਕੰਟੈਂਟ ਦੇ ਸਿਰ ਤੇ ਪੈਸੇ ਕਮਾ ਰਹੇ ਨੇ ਤੇ ਲੋਕਾਂ ਨੂੰ ਗਲਤ ਪਾਸੇ ਲਾ ਰਹੇ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ। ਇੱਕ ਲੜਕੀ ਹੋਰ ਹੈ DeepikaLuthra ਉਸ ਦਾ ਨਾਮ ਹੈ, ਉਹ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਉਸ ਨੂੰ ਵੀ ਉਹਨੇ ਚੇਤਾਵਨੀ ਦਿੱਤੀ ਹੈ। ਹੁਣ ਉਹ ਪੁਲਿਸ ਕੋਲ ਵੀ ਪਹੁੰਚੀ ਹੈ, ਮੀਡੀਆ ਦੇ ਸਾਹਮਣੇ ਵੀ ਆਈ ਹੈ, ਮੇਰੀ ਜਾਨ ਨੂੰ ਖਤਰਾ ਦੱਸ ਰਹੀ ਹੈ। ਹਾਲਾਂਕਿ ਉਹਨੇ ਕਿਹਾ ਕਿ ਮੈਂ ਪਹਿਲਾਂ ਜ਼ਰੂਰ ਡਬਲ ਮੀਨਿੰਗ ਜਾਂ ਅਜਿਹਾ ਕੰਟੈਂਟ ਪਾਉਂਦੀ ਸੀ, ਮੈਂ ਇਹ ਕੰਟੈਂਟ ਡਿਲੀਟ ਕਰਤਾ ਤੇ ਹੁਣ ਮੈਂ ਅਜਿਹਾ ਕੰਟੈਂਟ ਨਹੀਂ ਪਾਉਂਦੀ ਹੈਗੀ, ਪਰ ਇਸ ਦੇ ਬਾਵਜੂਦ ਉਹ ਕਹਿ ਰਹੀ ਹੈ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਅੰਮ੍ਰਿਤਪਾਲ ਮਹਿਰੋਂ ਨੇ ਹੁਣੇ-ਹੁਣੇ ਇੱਕ ਹੋਰ ਪੋਸਟ ਪਾਈ ਹੈ ਆਪਣੇ ਇੰਸਟਾ ਦੇ ਉੱਤੇ ਤੇ ਲਿਖਿਆ ਹੈ ਕਿ ਮੈਂ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਾਂ। ਉਸਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਜਿਹੜੀ ਕਤਲ ਦੇ ਮਾਮਲੇ 'ਚ ਸਜ਼ਾ ਹੁੰਦੀ ਹੈ ਉਹਦੇ ਵਿੱਚ 5-7 ਸਾਲ ਜੇਲ੍ਹ 'ਚ ਲਾਉਣੀ ਪੈਂਦੀ ਹੈ ਤੇ ਜੇਕਰ ਮੈਨੂੰ 5-7 ਸਾਲ ਲਈ ਇਹਨਾਂ ਲਈ ਜਾਣਾ ਪਿਆ ਇਹਨਾਂ ਨੂੰ ਮਾਰ ਕੇ ਜੇਲ੍ਹ, ਤਾਂ ਮੈਂ 5-7 ਨੂੰ ਹੋਰ ਰੋੜ ਕੇ ਜਾਊਂਗਾ, ਭਾਵ ਕਿ 5-7 ਨੂੰ ਹੋਰ ਮਾਰ ਕੇ ਜਾਊਂਗਾ। ਜਾਂ ਤਾਂ 24 ਘੰਟੇ ਦੇ ਵਿੱਚ ਵਿੱਚ ਜਿਹੜੇ ਅਜਿਹਾ ਕੰਟੈਂਟ ਪਾਉਂਦੇ ਨੇ ਉਹ ਪੰਜਾਬ ਤੇ ਪੰਥ ਤੋਂ ਮਾਫੀ ਮੰਗ ਲੈਣ ਕਿ ਅੱਗੇ ਤੋਂ ਅਸੀਂ ਨਹੀਂ ਪਾਵਾਂਗੇ ਅਜਿਹਾ ਕੰਟੈਂਟ, ਤੌਬਾ ਕਰ ਲੈਣ, ਨਹੀਂ ਤਾਂ ਫਿਰ ਮੇਰੀ ਗੱਡੀ ਅੱਜ ਉਹਨਾਂ ਦੇ ਘਰ ਵੱਲ ਆਊਗੀ ਤੇ ਘਰ ਦੇ ਵੀ ਕਹਿਣਗੇ ਕਿ ਅਜਿਹਾ ਹਸ਼ਰ ਹੋਊਗਾ ਕਿ ਘਰ ਦੇ ਵੀ ਕਹਿਣਗੇ ਕਿ ਇਸ ਦੇ ਨਾਲੋਂ ਤਾਂ ਮਾਰ ਹੀ ਦਿੰਦੇ। ਅਜਿਹੀ ਧਮਕੀ ਜਿਹੜੀ ਆ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਆਪਣੀ ਇੱਕ ਪੋਸਟ ਦੇ ਰਾਹੀਂ ਦਿੱਤੀ ਗਈ ਹੈ। ਇਸ ਤੋਂ ਬਾਅਦ ਇੱਕ ਵੀਡੀਓ ਹੋਰ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਇੰਸਟਾ ਅਕਾਊਂਟ ਤੇ ਪਾਈ ਹੈ, ਜਿਸ ਦੇ ਵਿੱਚ ਇੱਕ ਪੇਂਡੂ ਜੱਟ ਰਿਕਾਰਡਸ ਕਰਕੇ ਮੁੰਡੇ ਸੀਗੇ ਤਿੰਨ, ਉਹਨਾਂ ਨੇ ਮਾਫੀ ਮੰਗੀ। ਉਹ ਕਹਿੰਦੇ ਸਾਡੀ ਅਕਲ ਤੇ ਪਰਦਾ ਪੈ ਗਿਆ ਸੀ, ਅਸੀਂ ਗਲਤ ਕੰਟੈਂਟ ਪਾਉਂਦੇ ਸੀ, ਹੁਣ ਅਸੀਂ ਤੌਬਾ ਕਰਦੇ ਹਾਂ। ਤਾਂ ਪੰਜਾਬ ਨਹੀਂ, ਇਹ ਵੱਖ-ਵੱਖ ਥਾਵਾਂ ਤੇ ਇੱਕ ਨਵਾਂ ਟ੍ਰੈਂਡ ਹੈ ਕਿ ਈਵਨ ਕਿ ਹਸਬੈਂਡ ਵਾਈਫ ਵੀ ਨੇ ਇਸ ਦੇ ਵਿੱਚ ਇਨਵੋਲਵ, ਇਸ ਦੇ ਵਿੱਚ ਬਹੁਤ ਸਾਰੀਆਂ ਟੀਨੇਜਰਸ ਕੁੜੀਆਂ ਨੇ, ਨਵੀਂ ਹੋਰ ਉਮਰ ਦੀਆਂ ਕੁੜੀਆਂ ਨੇ ਕਿ ਅਸ਼ਲੀਲ ਵੀਡੀਓ ਪਾ ਕੇ, ਅਸ਼ਲੀਲ ਗੱਲਾਂ ਕਰਕੇ, ਅਸ਼ਲੀਲ ਕੰਟੈਂਟ, ਇਤਰਾਜ਼ਯੋਗ ਸਮੱਗਰੀ ਪਾ ਕੇ ਤੇ ਉਹ ਮਸ਼ਹੂਰ ਹੁੰਦੇ ਨੇ। ਤੇ ਉਸ ਜਿਹੜਾ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਦੇਖੋ, ਹਾਲਾਂਕਿ ਇਹ ਵੀ ਬਹਿਸ ਦਾ ਵਿਸ਼ਾ ਹੈ ਕਿ ਕਿਉਂਕਿ ਫਾਲੋਅਰਸ ਤਾਂ ਉਹਨਾਂ ਦੇ ਵੀ ਨੇ ਜਿਹੜੇ ਅਜਿਹਾ ਕੰਟੈਂਟ ਪਾਉਂਦੇ ਨੇ, ਉਹਨਾਂ ਨੂੰ ਵੀ ਕੋਈ ਦੇਖ ਹੀ ਰਿਹਾ ਇਸੇ ਕਰਕੇ, ਪਰ ਕਿਸੇ ਨੂੰ ਦੇਖਣ ਤੋਂ ਰੋਕਿਆ ਨਹੀਂ ਜਾ ਸਕਦਾ। ਹਾਂ, ਜਿਹੜੇ ਕੰਟੈਂਟ ਪਾਉਂਦੇ ਨੇ ਉਹ ਮਸ਼ਹੂਰ ਹੋ ਜਾਂਦੇ ਨੇ, ਲੋਕ ਉਹਨਾਂ ਨੂੰ ਫੋਲੋ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਪੈਸੇ ਮਿਲਣ ਲੱਗ ਜਾਂਦੇ ਨੇ, ਫਿਰ ਉਹ ਹੋਰ ਲਾਈਮਲਾਈਟ 'ਚ ਆ ਜਾਂਦੇ ਨੇ। ਇਸ ਤਰੀਕੇ ਦੇ ਨਾਲ ਇਹ ਚੱਲ ਰਿਹਾ ਸਿਸਟਮ। ਤੇ ਪੰਜਾਬ ਦੇ ਵਿੱਚ ਤਾਂ ਜਿਹੜੇ ਬਹੁਤ ਸਾਰੇ ਇੰਸਟਾ ਅਕਾਊਂਟਸ ਨੇ, ਬਹੁਤ ਸਾਰੇ ਪੇਜਿਸ ਨੇ, ਈਵਨ ਕਿ ਬਾਹਰ ਵੀ ਕੁੜੀਆਂ ਮੁੰਡੇ ਜਿਹੜੇ ਨੇ ਇਸ ਤਰ੍ਹਾਂ ਦਾ ਕੰਟੈਂਟ ਪਾ ਕੇ, ਡਬਲ ਮੀਨਿੰਗ ਕੰਟੈਂਟ ਪਾ ਕੇ ਆਪਣੇ ਫਾਲੋਅਰਸ ਵਧਾਉਂਦੇ ਨੇ, ਫਿਰ ਰੈਵਨਿਊ ਇਕੱਠਾ ਕਰਦੇ ਨੇ। ਪਰ ਇਹ ਹੈ ਇੱਕ ਗਲਤ ਟ੍ਰੈਂਡ ਹੈ ਤੇ ਇਹੀ ਹੋ ਰਿਹਾ। ਤੇ ਇਸੇ ਕਰਕੇ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਬਹੁਤ ਸਾਰੇ ਲੋਕ ਹੱਕ ਦੇ ਵਿੱਚ ਵੀ ਕਹਿ ਰਹੇ ਨੇ ਕਿ ਚੰਗਾ ਕੀਤਾ, ਦੂਜੇ ਪਾਸੇ ਲੋਕ ਇਹ ਵੀ ਕਹਿ ਰਹੇ ਨੇ ਕਿ ਜੀ ਤੁਸੀਂ ਉਹਨਾਂ ਨੂੰ ਵੀ ਰੋਕੋ ਜਿਹੜੇ ਕੰਟੈਂਟ ਦੇਖਦੇ ਨੇ, ਬਣਾਉਣ ਵਾਲੇ ਤਾਂ ਠੀਕ ਹੈ, ਬਣਾਉਣ ਵਾਲੇ ਵੀ ਤਾਂ ਹੀ ਬਣਾਉਂਦੇ ਨੇ ਜੇ ਦੇਖਦੇ ਨੇ।
ਤਾਂ ਹੁਣ ਇਹ ਇੱਕ ਬਹਿਸ ਵੀ ਹੈ, ਬਹਿਸ ਦਾ ਵਿਸ਼ਾ ਵੀ ਹੈ। ਦੂਜੇ ਪਾਸੇ ਇਹ ਇੱਕ ਇਹ ਵੀ ਹੈ ਕਿ ਕਿਉਂਕਿ ਚੈੱਕ ਐਂਡ ਬੈਲੈਂਸਸ ਤਾਂ ਹੁਣ ਰਹੇ ਨਹੀਂ ਕੋਈ। ਫਰੀਡਮ ਆਫ ਐਕਸਪ੍ਰੈਸ਼ਨ ਦੇ ਨਾਂ ਤੇ ਜੀ ਮੈਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀ ਪਾਵਾਂ, ਮੈਂ ਤਾਂ ਬਾਲਗ ਹਾਂ, ਇਹ ਕਹਿ ਕੇ ਕੋਈ ਵੀ ਕੁਝ ਵੀ ਜਿਹੜਾ ਉਹ ਪਾਉਣ ਤੱਕ ਜਾਂਦਾ ਹੈ, ਠੀਕ ਹੈ। ਤੇ ਹਾਲਾਂਕਿ ਕੁਝ ਕਮਿਊਨਿਟੀ ਗਾਈਡਲਾਈਨਸ ਫੇਸਬੁੱਕ ਜਾਂ YouTube ਤਾਂ ਦਿੰਦੀ ਹੈ, ਪਰ ਇੰਸਟਾ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਜ਼ਿਆਦਾ ਹੈ ਨਹੀਂ, ਤੇ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਆ ਉਹ ਵਲਗੈਰਿਟੀ ਵਾਲਾ ਤਾਂ ਹੁੰਦਾ ਹੀ ਹੈ। ਤੇ ਹੁਣ Kamal Kaur ਦਾ ਤਾਂ ਕਤਲ ਹੀ ਕਰ ਦਿੱਤਾ ਗਿਆ ਤੇ ਦੂਜਿਆਂ ਨੂੰ ਧਮਕੀ ਜਿਹੜੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਦਿੱਤੀ ਗਈ। ਅੰਮ੍ਰਿਤਪਾਲ ਮਹਿਰੋਂ ਹੁਣ ਤੋਂ ਨਹੀਂ, ਇਹ ਪਹਿਲਾਂ ਵੀ ਚਾਹੇ ਉਹ ਜਿਹੜੇ ਨਾਨਕਸਰ ਨਾਲ ਸੰਬੰਧਿਤ ਇੱਕ ਚਰਨ ਘਾਟ ਵਾਲਾ ਸੋ ਕਾਲਡ ਬਾਬਾ ਸੀਗਾ, ਉਹਦੀ ਬੰਦੇ ਤੋਂ ਵੀ ਇਹਨਾਂ ਨੇ ਮਾਫੀ ਮੰਗਵਾਈ ਸੀ, ਤੇ ਕਈ ਥਾਵਾਂ ਤੇ ਹੋਰ ਵੀ ਜਿਹੜਾ DXX producer ਹੈ ਇੱਕ, ਉਹ ਵੀ ਗਲਤ ਕੰਟੈਂਟ ਪਾਉਂਦਾ ਸੀਗਾ, ਉਹਨੂੰ ਵੀ ਧਮਕੀਆਂ ਵਗੈਰਾ ਦਿੱਤੀਆਂ ਸੀਗੀਆਂ। ਤਾਂ ਹੁਣ ਤਾਂ ਮਤਲਬ ਇਹ ਇੱਕ ਕਾਨੂੰਨ ਦੀ ਨਜ਼ਰ ਦੇ ਵਿੱਚ ਤਾਂ ਕ੍ਰਾਈਮ ਹੈ ਤੇ ਉਸ ਤੇ ਧਾਰਾਵਾਂ ਵੀ ਵੱਖ-ਵੱਖ ਲਾ ਦਿੱਤੀਆਂ ਗਈਆਂ ਨੇ, ਤੇ ਪੁਲਿਸ ਹੁਣ ਭਾਲਦੀ ਵੀ ਫਿਰ ਰਹੀ ਹੈ, ਕਿਸੇ ਵੀ ਵੇਲੇ ਉਸ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਭੁਪਿੰਦਰ, ਇੱਕ ਤਾਂ ਇਹ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਹ ਇੱਕ ਚਿੰਤਾ ਦਾ ਵਿਸ਼ਾ ਇਸ ਕਰਕੇ ਵੀ ਹੈ, ਚਰਚਾ ਦਾ ਵਿਸ਼ਾ ਤਾਂ ਹੈ ਹੀ, ਚਿੰਤਾ ਦਾ ਵਿਸ਼ਾ ਵੀ ਹੈ ਕਿ ਜਿਹੜਾ ਸਾਡੇ ਯੂਥ ਹੈ, ਕਿਉਂਕਿ ਦੇਖੋ ਹਾਲੇ ਜਿਹੜੇ ਬੱਚੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਸਹੀ ਗਲਤ ਕੀ ਹੈ। ਜਿਹੜੇ ਨਵੀਂ ਉਮਰ ਦੇ ਬੱਚੇ ਨੇ, ਨਿਊ ਜਨਰੇਸ਼ਨ ਹੈ, ਉਹ ਫਿਰ ਇਸੇ ਪਾਸੇ ਬਹੁਤ ਸਾਰੇ ਲੋਕ ਤੁਸੀਂ ਦੇਖੋ ਕਿ ਇੰਸਟਾ ਦੇ ਉੱਤੇ ਵਾਰ-ਵਾਰ ਰੀਲਸ ਦੇਖਣੀਆਂ, ਇਹੋ ਜਿਹਾ ਕੰਟੈਂਟ ਦੇਖਣਾ, ਅੱਗੇ ਤੋਂ ਅੱਗੇ ਫਿਰ ਇਸ ਤਰ੍ਹਾਂ ਦਾ ਕੰਟੈਂਟ ਆਉਂਦਾ ਵੀ ਰਹਿੰਦਾ। ਜਿਹੜਾ ਅਸਲ ਮੋਟਿਵ ਹੈ ਲਾਈਫ ਦਾ, ਜਿਹੜਾ ਕਿਸੇ ਨੇ ਪੜ੍ਹ ਲਿਖ ਕੇ ਜਾਂ ਗੁਰੂ ਘਰ ਜਾਣਾ ਜਾਂ ਪੜ੍ਹ ਲਿਖਣਾ, ਕੋਈ ਜੌਬ ਕਰਨੀ, ਕੋਈ ਚੰਗੇ ਸੰਸਕਾਰ ਲੈਣੇ, ਉਹ ਤੋਂ ਬਦਲ ਕੇ ਹੋਰ ਪਾਸੇ ਚਲੇ ਜਾਂਦੀਆਂ ਨੇ ਚੀਜ਼ਾਂ। ਤਾਂ ਕਿਤੇ ਨਾ ਕਿਤੇ ਹੈ ਤਾਂ ਘਾਤਕ ਹੈ, ਪਰ ਕਾਨੂੰਨ ਹੱਥ 'ਚ ਲੈਣ ਨੂੰ ਵੀ ਸਹੀ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜ਼ਿੰਮੇਵਾਰੀ ਵੀ ਲਈ ਗਈ ਹੈ, ਪੁਲਿਸ ਉਹਨੂੰ ਲੱਭ ਰਹੀ ਹੈ, ਦੇਖਣਾ ਹੋਵੇਗਾ ਕਦੋਂ ਕੋਈ ਗ੍ਰਿਫਤਾਰੀ ਹੁੰਦੀ ਹੈ ਜਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਹੁੰਦਾ ਹੈ। ਭੁਪਿੰਦਰ ਜੀ।
ਜੀ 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 ਤੋ ਰਾਣਾ ਜੀ, ਥੋੜੀ ਜਿਹੀ ਅਪਡੇਟ ਲੈ ਲਈਏ। ਜਿਹੜਾ ਕੱਲ ਜਹਾਜ਼ ਦਾ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਇੱਕ ਯਾਤਰੀ ਜਿਹੜਾ ਸੀ ਉਹ ਬਚਿਆ ਹੈਗਾ, ਤੇ ਕੋਈ ਹੋਰ ਅਪਡੇਟ ਜਾਂ ਹੋਰ ਕੀ ਨੁਕਸਾਨਿਆ ਗਿਆ ਜਾਂ ਸਾਰਿਆਂ ਦੀ ਇਹ ਕੱਲ ਚਰਚਾ ਰਹੀ ਜੀ?
ਭੁਪਿੰਦਰ, ਦੇਖੋ ਪਹਿਲਾਂ ਤਾਂ ਇਹ ਸੀਗਾ ਕਿ ਜਿਹੜੇ 242 ਯਾਤਰੀ ਸੀਗੇ ਉਸ ਕੁੱਲ ਜਹਾਜ਼ ਦੇ ਵਿੱਚ, ਕਿ 242 ਦੇ 42 ਦੀ ਮੌਤ ਹੋ ਗਈ, ਪਹਿਲਾਂ ਖਬਰ ਇਹ ਆਈ, ਕਿਉਂਕਿ ਐਡਾ ਵੱਡਾ ਜਿਹੜਾ 1 ਲੱਖ ਲੀਟਰ ਫਿਊਲ ਦਾ ਹੋਣਾ, ਉਸ ਦਾ ਬਲਾਸਟ ਹੋ ਜਾਣਾ। ਤੇ ਉਸ ਤੋਂ ਬਾਅਦ ਭੁਪਿੰਦਰ, ਹਾਲਾਂਕਿ ਮਰਨ ਵਾਲਿਆਂ ਦੀ ਗਿਣਤੀ ਵੱਧ ਗਈ ਹੈ, 265 ਹੋ ਗਈ ਹੈ। 265 ਦਾ ਕਾਰਨ ਕੀ ਹੈ? ਇੱਕ ਤਾਂ ਬੰਦਾ ਜਿਹੜਾ ਜਿਉਂਦਾ ਬਚਿਆ, ਵਿਸ਼ਵਾਸ ਨਾਂ ਦਾ ਇੱਕ ਬੰਦਾ ਹੈ, ਸਰਵਾਈਵਰ ਹੈ, ਹਾਲਾਂਕਿ ਉਹ ਬ੍ਰਿਟਿਸ਼ ਮਤਲਬ ਨਾਗਰਿਕ ਸੀਗਾ ਪਰ ਭਾਰਤੀ ਮੂਲ ਦਾ ਸੀਗਾ, ਤੇ ਉਹਦੀ ਜਾਨ ਬਚੀ ਹੈ। ਮਤਲਬ 242 ਬੰਦੇ ਸੀਗੇ, ਜਿਹਦੇ ਵਿੱਚ 2 ਪਾਇਲਟ, ਕੋ ਪਾਇਲਟ, 10 ਕਰਿਊ ਮੈਂਬਰ, 230 ਯਾਤਰੀ। ਤਾਂ ਉਸ ਦੇ ਵਿੱਚੋਂ ਇੱਕ ਬੰਦਾ ਬਚਿਆ 242 ਦੇ ਵਿੱਚੋਂ, ਤੇ ਉਹਦਾ ਨਾਮ ਵਿਸ਼ਵਾਸ ਹੈ, ਤੇ ਉਹ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਕਿਵੇਂ ਬਚਿਆ। ਜਦੋਂ ਇਹ ਸਾਰਾ ਹਾਦਸਾ ਹੋਇਆ ਤਾਂ ਕੁਝ ਸੈਕਿੰਡਾਂ ਦੇ ਵਿੱਚ ਹੀ, 30 ਕੁ ਸੈਕਿੰਡਾਂ ਦੇ ਵਿੱਚ ਜਹਾਜ਼ ਜਿਹੜਾ ਏ ਉਹ ਕ੍ਰੈਸ਼ ਹੋ ਗਿਆ, ਅੱਗ ਲੱਗ ਗਈ ਤੇ ਮੇਰੀ ਸੀਟ ਸਣੇ ਮੈਂ ਮਤਲਬ ਬਾਹਰ ਡਿੱਗ ਪਿਆ। ਕੱਲਾ ਉਹੀ ਬਚਿਆ ਏ, ਉਹਦੇ ਝੁਲਸਿਆ ਹੋਇਆ, ਉਹਦੀ ਬਾਂਹ ਝੁਲਸੀ ਹੋਈ ਹੈ। ਉਹ ਕਹਿੰਦਾ ਕਿ ਮਤਲਬ ਅਚਾਨਕ ਹੀ ਸਾਰਾ ਕੁਝ ਹੋ ਗਿਆ। ਤੁਸੀਂ ਦੇਖੋ, ਕਿਉਂਕਿ ਜਿਹੜੇ 150 ਤੋਂ 200 ਤਾਂ ਮਤਲਬ ਅਜਿਹੇ ਸੀਗੇ ਜਿਹੜੇ ਸੀਟ ਬੈਲਟ ਵੀ ਖੋਲ ਨਹੀਂ ਸਕੇ, ਮਤਲਬ ਕੁਝ ਪਤਾ ਹੀ ਨਹੀਂ ਲੱਗਿਆ, ਇੰਨੀ ਜਲਦੀ ਸਾਰਾ ਕੁਝ ਹੋ ਗਿਆ। ਈਵਨ ਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਜਹਾਜ਼ ਹੈ, ਜਦੋਂ ਪਹਿਲਾਂ ਲੈਂਡ ਕਰਦਾ ਹੈ, ਉਹਦੇ ਵਿੱਚੋਂ ਇੱਕ ਯਾਤਰੀ ਨੇ ਦੱਸਿਆ ਵੀ ਇਹਦੇ ਜਿਹੜੀਆਂ ਡਿਸਪਲੇ ਨੇ ਉਹ ਵੀ ਨਹੀਂ ਸੀ ਚੱਲ ਰਹੀਆਂ ਤੇ ਇਹਦੇ ਵਿੱਚ ਖੜਖੜ ਦੀ ਆਵਾਜ਼ ਵੀ ਆ ਰਹੀ ਸੀ ਤੇ ਇਹਦੇ ਵਿੱਚ ਗੜਬੜ ਸੀਗੀ। ਪਰ ਉਸ ਦੇ ਬਾਵਜੂਦ ਇਹ ਜਿਹੜਾ ਕਰਿਊ ਹੈ ਕਹਿ ਲਈਏ ਜਾਂ ਜਿਹੜੇ ਅਥਾਰਟੀਜ਼ ਨੇ, ਉਹਨਾਂ ਨੇ ਇਹਨੂੰ ਫੇਰ ਜਹਾਜ਼ ਨੂੰ ਮਤਲਬ ਭੇਜ ਦਿੱਤਾ ਮਤਲਬ ਥੋੜੇ ਚਿਰ ਬਾਅਦ, ਕਿਉਂਕਿ ਉਹ ਪਹਿਲਾਂ ਇਹ ਜਹਾਜ਼ ਲੈਂਡ ਕਰਦਾ, ਉਸ ਤੋਂ ਬਾਅਦ ਨਵੀਂ ਇਹਦੀ ਫਲਾਈਟ ਹੁੰਦੀ ਹੈ ਜਦੋਂ, ਤਾਂ ਉਹਨੂੰ ਭੇਜ ਦਿੱਤਾ ਗਿਆ। ਤਾਂ ਤਕਨੀਕੀ ਖਰਾਬੀ ਆਈ ਜਿਹੜੀ ਹੁਣ ਤੱਕ, ਹਾਲਾਂਕਿ ਚਲੋ ਬਲੈਕ ਬਾਕਸ ਸਾਹਮਣੇ ਆਊਗਾ, DVR ਸਾਹਮਣੇ ਆਈ ਹੈ ਜਾਂ ਹੋਰ ਜਿਹੜੇ ਇੰਸਟਰੂਮੈਂਟ ਜਿਹੇ ਹੁੰਦੇ ਨੇ ਜਹਾਜ਼ ਦੇ ਵਿੱਚ, ਤਾਂ ਹੁਣ ਤੱਕ ਦੀ ਜਾਣਕਾਰੀ ਤਾਂ ਇਹੀ ਹੈ ਕਿ ਦੋ ਇੰਜਣ ਹੁੰਦੇ ਨੇ ਬੋਇੰਗ ਦੇ ਵਿੱਚ 787 ਜਿਹੜਾ 8 ਡ੍ਰੀਮਲਾਈਨਰ ਹੈ, ਦੋਨੇ ਫੇਲ ਹੋ ਗਏ ਇੰਜਣ। ਹੁਣ ਇਹ ਕਿਉਂ ਦੋਨੇ ਇੱਕੋ ਦਮ ਫੇਲ ਹੋ ਗਏ? ਹਾਲਾਂਕਿ ਇਹ ਹੁੰਦਾ ਕਿ ਦੋ ਇੰਜਣ ਇਸੇ ਕਰਕੇ ਹੁੰਦੇ ਆ ਕਿ ਇੱਕ ਜੇ ਇੰਜਣ ਕਿਤੇ ਕੋਈ ਖਰਾਬੀ ਵੀ ਹੋਵੇ, ਦੂਜਾ ਇੰਜਣ ਕੰਮ ਕਰਦਾ, ਪਰ ਇਹ ਦੋਨਾਂ ਦਾ ਫੇਲ ਹੋ ਜਾਣਾ, ਹਾਲਾਂਕਿ ਹੋਰ ਜਦੋਂ ਹੁਣ ਬਲੈਕ ਬਾਕਸ ਦੇ ਵਿੱਚ ਜਾਣਕਾਰੀ ਮਿਲੂਗੀ ਜਾਂ ਕਾਕਪਿਟ ਦੀ ਰਿਕਾਰਡਿੰਗ ਦੇ ਵਿੱਚ ਕੀ ਕੁਝ ਸਾਹਮਣੇ ਆਊਗਾ, ਇਹ ਹੌਲੀ ਹੌਲੀ ਜਾਂਚ ਦਾ ਵਿਸ਼ਾ ਹੈ ਤੇ ਇਹ ਵੀ ਦੇਖਣਾ ਹੋਊਗਾ ਕਿ ਕੀ ਕੁਝ ਜਾਂਚ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਦੇਖੋ ਕੱਲਾ ਇੰਡੀਆ ਦੇ ਨਾਗਰਿਕ ਨਹੀਂ ਸੀ, 169 ਤਾਂ ਪਤਾ ਹੈ ਕਿ ਭਾਰਤੀ ਸੀਗੇ, ਜਿਹੜੇ 53 ਬ੍ਰਿਟਿਸ਼ ਸੀਗੇ, ਜਿਹੜੇ 7 ਪੁਰਤਗਾਲ ਦੇ ਨਾਲ ਸੰਬੰਧਿਤ ਸੀਗੇ, ਇੱਕ ਕੈਨੇਡਾ ਦੇ ਨਾਲ ਸੰਬੰਧਿਤ ਸੀਗਾ। ਉਹਨਾਂ ਦੇਸ਼ਾਂ ਨੇ ਵੀ ਇਸ ਦੀ ਇਨਵੈਸਟੀਗੇਸ਼ਨ ਕਰਨੀ ਹੈ। ਬਹੁਤ ਵੱਡਾ ਭਿਆਨਕ ਦਰਦਨਾਕ ਹਾਦਸਾ ਹੈ ਕਿ ਇਹ ਜਿਹੜੀ ਏਅਰ ਇੰਡੀਆ ਹਾਲਾਂਕਿ ਟਾਟਾ ਕੋਲ ਹੈ ਤੇ ਉਹਨੇ ਕਿਹਾ ਕਿ ਅਸੀਂ ਜਿੰਨੇ ਵੀ ਪਰਿਵਾਰ ਨੇ ਉਹਨਾਂ ਨੂੰ 1-1 ਕਰੋੜ ਰੁਪਏ ਦੇਵਾਂਗੇ ਮੁਆਵਜ਼ੇ ਦੇ ਵਜੋਂ, 1.5-1.5 ਕਰੋੜ ਇੰਸ਼ੋਰੈਂਸ ਦਾ ਵੀ ਮਿਲਣਾ, ਪਰ ਜਾਨ ਦਾ ਕੋਈ ਮੁੱਲ ਹੈ? ਇੱਕ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ। ਇੱਕ ਡਾਕਟਰ ਸੀਗਾ, ਆਪਣੀ ਵਾਈਫ ਤੇ ਤਿੰਨ ਬੱਚਿਆਂ ਨੂੰ ਨਾਲ ਲੈ ਕੇ ਜਾ ਰਿਹਾ ਸੀਗਾ। ਅਜਿਹੇ ਬਹੁਤ ਸੀਗੇ, ਸਾਬਕਾ ਮੁੱਖ ਮੰਤਰੀ ਸੀਗੇ, ਇੱਕ ਕੁੜੀ ਪਹਿਲੀ ਵਾਰ ਆਪਣੇ ਹਸਬੈਂਡ ਕੋਲ ਜਾ ਰਹੀ ਸੀ। ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਜਿਹੜੀਆਂ ਦਿਲ ਨੂੰ ਝੰਜੋੜਨ ਵਾਲੀਆਂ ਨੇ। ਕਿੰਨੇ ਹੀ ਜਿਹੜੇ ਪਰਿਵਾਰਾਂ ਦੇ ਪਰਿਵਾਰ ਇਸ ਹਾਦਸੇ ਦੇ ਵਿੱਚ ਖਤਮ ਹੋ ਗਏ। ਜ਼ਿੰਮੇਵਾਰੀ ਤਾਂ ਫਿਕਸ ਹੋਣੀ ਚਾਹੀਦੀ ਹੈ ਨਾ ਕਿ ਕੌਣ ਹੈ ਇਸ ਦੇ ਪਿੱਛੇ, ਕਿਉਂ ਅਜਿਹੇ ਜਿਹੜੇ ਜਰਜਰ ਹਾਲਤ ਵਾਲੇ, ਖਰਾਬ ਹਾਲਤ ਵਾਲੇ ਜਹਾਜ਼ ਜਿਹੜੇ ਨੇ, ਉਹ ਕਿਉਂ ਤੁਸੀਂ ਘੁਮਾ ਰਹੇ ਹੋ? ਕਿਉਂ ਜੇ ਤੁਸੀਂ ਇੰਨੇ ਇੰਨੇ ਮਹਿੰਗੇ ਟਿਕਟਾਂ ਵੇਚ ਰਹੇ ਹੋ ਫਲਾਈਟਸ ਦੀਆਂ, ਕਿਉਂ ਫਿਰ ਇੰਨੀ ਮਾੜੀ ਹਾਲਤ ਵਾਲੇ ਜਹਾਜ਼ ਚਲਾ ਰਹੇ ਹੋ? ਕਿੰਨੀਆਂ ਹੀ ਏਅਰਲਾਈਨਸ ਨੇ ਜਿਹੜੇ ਸਾਡੇ ਨਾਲੋਂ ਛੋਟੇ ਛੋਟੇ ਦੇਸ਼ ਨੇ, ਉਹਨਾਂ ਦੇ ਕਿੱਡੀਆਂ ਵਧੀਆ ਏਅਰਲਾਈਨਸ ਨੇ। ਏਅਰ ਇੰਡੀਆ ਤਾਂ ਬਦਨਾਮ ਹੁੰਦੀ ਜਾ ਰਹੀ ਹੈ ਇਸ ਪੱਖੋਂ ਤੇ ਹੌਲੀ ਹੌਲੀ ਲੋਕ ਡਰਨਗੇ ਕਿ ਇਸ ਵਿੱਚ ਸਫ਼ਰ ਕਰਨਾ ਹੈ ਕਿ ਨਹੀਂ ਕਰਨਾ। ਦੇਖੋ, ਕ੍ਰੈਸ਼ ਹੋਣਾ ਤਾਂ ਪਤਾ ਹੈ ਕਿ ਜੇ ਜਹਾਜ਼ ਕ੍ਰੈਸ਼ ਹੋ ਗਿਆ, ਉਹਦੇ ਵਿੱਚੋਂ ਜਿਉਂਦਾ ਬਚਣਾ ਮੁਸ਼ਕਿਲ ਹੁੰਦਾ, ਕਿਉਂਕਿ ਉਹਦੇ ਵਿੱਚ ਬਹੁਤ ਫਿਊਲ ਹੁੰਦਾ ਤੇ ਫਿਊਲ ਜਿਹੜਾ ਹੈ ਉਹ ਅੱਗ ਫੜਦਾ, ਅੱਗ ਫੜ ਕੇ ਕਾਰਨ ਬਲਾਸਟ ਹੋ ਜਾਂਦਾ।
ਜੀ ਜੀ ਜੀ
ਇਸ ਦੇ ਵਿੱਚ ਪੰਜ ਤਾਂ ਮੈਡੀਕਲ ਦੇ ਜਿਹੜੇ MBBS ਕਰ ਰਹੇ ਸੀ ਡਾਕਟਰ, ਕਿਉਂਕਿ ਉੱਥੇ ਕੈਂਟੀਨ ਸੀਗੀ ਤੇ ਉੱਥੇ ਮੈਡੀਕਲ ਦੇ ਬਹੁਤ ਸਾਰੇ ਸਟੂਡੈਂਟ ਵੀ ਸੀਗੇ। ਉਹ ਜਿਹੜੇ ਬਾਕੀ ਨੇ 265, ਕਿਉਂਕਿ 241 ਤਾਂ ਇਸ ਜਹਾਜ਼ ਦੇ ਵਿੱਚ ਸੀਗੇ, ਜਿਹੜੇ ਬਾਕੀ ਬੰਦੇ ਨੇ।
25, 24, 23, 24 ਬੰਦੇ ਉਹ ਸੀਗੇ ਜਿਹੜੇ ਉੱਥੇ ਕੈਂਟੀਨ 'ਚ ਸੀਗੇ, ਜਿੱਥੇ ਜਿਸ ਬਿਲਡਿੰਗ ਦੇ ਵਿੱਚ ਇਹ ਜਹਾਜ਼ ਜਾ ਕੇ ਵੱਜਦਾ ਏ, ਜਿੱਥੇ ਇਹ ਕ੍ਰੈਸ਼ ਹੁੰਦਾ ਏ। ਤੇ ਹੁਣ ਤਾਂ ਬਹੁਤ ਸਾਰੀਆਂ ਅੱਗੇ ਗੱਲਾਂ ਜਿਹੜੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਆਈਆਂ ਸਾਹਮਣੇ ਆ ਰਹੀਆਂ ਨੇ। ਪੀਐਮ ਮੋਦੀ ਉੱਥੇ ਪਹੁੰਚੇ ਨੇ, ਜਿਹੜਾ ਇੱਕੋ ਇੱਕ ਬੰਦਾ ਵਿਸ਼ਵਾਸ ਕੁਮਾਰ ਉਹ ਬਚਿਆ, ਉਹਦੇ ਨਾਲ ਮੁਲਾਕਾਤ ਕੀਤੀ ਹੈ, ਵਿਜੇ ਰੂਪਾਣੀ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਜ਼ਖਮੀਆਂ ਦਾ ਹਾਲ ਚਾਲ ਜਾਣਿਆ, ਅਮਿਤ ਸ਼ਾਹ ਪਹੁੰਚੇ ਨੇ, ਬਿਆਨਬਾਜ਼ੀ ਹੋ ਰਹੀ ਹੈ। ਪਰ ਦੇਖੋ, ਇੰਨੀਆਂ ਜਾਨਾਂ ਦਾ ਇੱਕਦਮ ਚਲੇ ਜਾਣਾ, 265 ਲੋਕਾਂ ਦਾ, ਪਰਿਵਾਰਾਂ ਦੇ ਪਰਿਵਾਰ, ਕਿੰਨੀ ਕਿੰਨੀ ਮਿਹਨਤ ਕਰਕੇ ਕੋਈ ਡਾਕਟਰ ਬਣਦਾ ਹੈ, ਕਿੰਨੀ ਮਿਹਨਤ ਕਰਕੇ ਕੋਈ ਵਿਦੇਸ਼ ਦੇ ਵਿੱਚ ਸੈਟਲ ਹੁੰਦਾ। ਇੱਕ ਡਾਕਟਰ ਜਿਹੜਾ ਵਿਦੇਸ਼ ਦੇ ਵਿੱਚ ਸੈਟਲ ਸੀ ਬ੍ਰਿਟਿਸ਼, ਆਪਣੇ ਪਰਿਵਾਰ ਨੂੰ, ਤਿੰਨ ਬੱਚਿਆਂ ਨੂੰ ਤੇ ਆਪਣੀ ਵਾਈਫ ਨੂੰ ਪਹਿਲੀ ਵਾਰ ਲੈ ਕੇ ਜਾ ਰਿਹਾ ਸੀਗਾ। ਬਹੁਤ ਸਾਰੇ ਸੈਲਫੀਜ਼ ਸਾਹਮਣੇ ਆ ਰਹੀਆਂ ਨੇ ਲਾਸਟ।
ਸਾਡੇ ਇੱਥੋਂ ਵੀ,
ਤੇ ਦੂਜੇ ਡੈੱਡ ਬੋਡੀਜ਼ ਤੱਕ ਨਹੀਂ ਮਿਲਣੀਆਂ ਭੁਪਿੰਦਰ ਜੀ।
ਇੱਥੋਂ ਵੀ ਸਾਡਾ ਸ਼ਹਿਰ ਹੈ ਨਾਲੇ ਜੀਟੀਏ ਦੇ ਵਿੱਚ ਇਟੋਬਿਕੋ, ਉੱਥੋਂ ਡੈਂਟਿਸਟ ਸੀਗੀ ਜੀ ਲੇਡੀ ਨਿਰਾਲੀ ਪਟੇਲ।
ਲੜਕੀ।
ਜੀ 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 ਜੀ।
ਹੂੰ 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 ਉਸ ਦੀ ਵੀ ਮੌਤ ਹੋਈ ਹੈ, ਕੈਨੇਡੀਅਨ ਨਾਗਰਿਕ ਸੀਗੀ ਜਿਹੜੀ, ਉਸ ਦੀ ਵੀ ਮੌਤ ਹੋਈ ਹੈ। ਉਹੀ ਮੈਂ ਕਹਿ ਰਿਹਾ ਸੀਗਾ ਕਿ ਉਸ ਕਿਸੇ ਪ੍ਰੋਫੈਸ਼ਨ ਦੇ ਵਿੱਚ ਪਹੁੰਚਣਾ, ਫਿਰ ਉਸ ਦੇ ਲਈ ਮਿਹਨਤ ਕਰਨਾ ਤੇ ਇੱਕ ਝਟਕੇ ਦੇ ਵਿੱਚ ਹੀ ਸਭ ਕੁਝ ਤਬਾਹ ਹੋ ਜਾਣਾ, ਇਹ ਜਿਹੜਾ ਇਹ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਕਿਉਂਕਿ ਬਹੁਤ ਸਾਰੀਆਂ ਫੋਟੋਜ਼, ਵੀਡੀਓ ਹਜੇ ਹੋਰ ਆਈ ਜਾਣੀਆਂ। ਕੋਈ ਕਹਿੰਦਾ ਕੋਈ ਈਦ ਮਨਾਉਣ ਆਏ ਹੋਏ ਸੀਗੇ, ਹਾਂਜੀ, ਕੋਈ ਛੁੱਟੀਆਂ ਕੱਟਣ ਆਏ ਸੀਗੇ। ਬੜੇ ਸੁਪਨੇ ਸੀ ਲੋਕਾਂ ਦੇ ਕੋਈ, ਕਿਉਂਕਿ ਬੈਕ ਹੋਮ ਅਸੀਂ ਇੱਥੇ ਕੈਨੇਡਾ ਬੈਠੇ ਆ, ਸਾਡਾ ਵੀ ਜੀ ਹੁੰਦਾ ਸੀ ਪੰਜਾਬ ਆਉਣਾ ਹੈ ਜੀ।
ਜੀ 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 ਜੀ। ਪਹਿਲਗਾਮ ਜਾਂਦੇ ਨੇ ਲੋਕ ਫੁਰਸਤ ਦੇ ਪਲ ਬਿਤਾਉਣ, ਉੱਥੇ ਅੱਤਵਾਦੀਆਂ ਨੇ ਗੋਲੀਆਂ ਮਾਰਤੀਆਂ। ਜਦੋਂ ਟੀਮ ਜਿਹੜੀ ਹੈ ਆਈਪੀਐਲ ਜਿੱਤ ਕੇ ਗਈ, ਉੱਥੇ ਭੀੜ ਇੰਨੀ ਹੋ ਗਈ, ਭਗਦੜ ਮਚ ਗਈ, ਉੱਥੇ ਲੋਕ ਮਰ ਗਏ। ਤੇ ਕਿਤੇ ਜਹਾਜ਼ ਜਿਹੜਾ ਉਹ ਫਲਾਈਟ ਮਤਲਬ ਲੈ ਰਿਹਾ ਸੀਗਾ, ਉਡਾਨ ਭਰ ਰਿਹਾ ਸੀਗਾ, ਉਹ ਕ੍ਰੈਸ਼ ਹੋ ਗਿਆ। ਕਿੰਨੀਆਂ ਹੀ ਟ੍ਰੈਜਡੀਜ਼ ਜਿਹੜੀਆਂ ਨੇ ਇਸ ਤਰੀਕੇ ਨਾਲ ਹੋ ਜਾਂਦੀਆਂ ਨੇ। ਮਤਲਬ ਕਈ ਵਾਰ ਲੱਗਦਾ ਕਿ ਇਨਸਾਨੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਜਿਹੜੀਆਂ, ਕਿਉਂਕਿ ਇਹਦੇ ਵਿੱਚ ਹਿਊਮਨ ਐਰਰ ਤਾਂ ਹੈ, ਇਸ ਤਰ੍ਹਾਂ ਨਹੀਂ ਹੈ ਕਿ ਕੋਈ ਹਿਊਮਨ ਐਰਰ ਹੈ ਨਹੀਂ ਤੇ ਇਹ ਸਾਰਾ ਹਾਦਸਾ ਹੋ ਗਿਆ। ਇਸ ਨੂੰ ਇਸ ਤਰ੍ਹਾਂ ਨਹੀਂ ਦੇਖਿਆ ਜਾ ਸਕਦਾ ਕਿ ਇਹ ਸਾਰਾ ਕੁਝ ਆਪਣੇ ਆਪ ਹੋ ਗਿਆ। ਇਹ ਦੇਖੋ, ਇਸ ਦੇ ਪਿੱਛੇ ਕਾਰਨ ਹੁੰਦੇ ਨੇ ਹਰ ਚੀਜ਼ ਦੇ, ਤੇ ਕਾਰਨ ਲੱਭ ਕੇ ਭਵਿੱਖ ਦੇ ਵਿੱਚ ਅਜਿਹਾ ਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੇ ਕੰਮ ਕਰਨਾ ਸਰਕਾਰਾਂ ਦਾ ਜਾਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਦਾ ਕੰਮ ਹੈਗਾ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ, ਕਿਉਂਕਿ ਦੋ ਮੇਜਰ ਖਬਰਾਂ ਸੀਗੀਆਂ ਜੀ, ਇੱਕ ਤਾਂ ਕਤਲ ਵਾਲੀ ਪੰਜਾਬ ਦੇ ਵਿੱਚ ਤੇ ਦੂਸਰੀ ਜਿਹੜਾ ਹਵਾਈ ਹਾਦਸਾ ਹੋਇਆ ਏਅਰ ਇੰਡੀਆ ਦਾ ਅਹਿਮਦਾਬਾਦ, ਤੇ ਉਹਦੀ ਗੱਲਬਾਤ ਕਰਨੀ ਬਣਦੀ ਸੀਗੀ। ਤੋ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਫੇਰ ਸਾਂਝ ਪਾਵਾਂਗੇ। ਬਹੁਤ।